ਤੀਜੇ ਪਾਤਸ਼ਾਹ ਨੇ ਸਾਨੂੰ ਦੱਸਿਆ ਹੈ, ਸੇਵਾ ਬਰਕਤਾਂ ਦੀ ਹੈ ਖਾਨ ਭਾਈ। ਸੇਵਾ ਜਨਮ ਸਵਾਰਦੀ ਬੰਦਿਆ ਓਏ, ਸੇਵਾ ਕਰਨ ਵਾਲੇ ਪਾਉਂਦੇ ਮਾਣ ਭਾਈ। ਮੇਵਾ ਸੇਵਾ ਦਾ ਬੜਾ ਸਵਾਦਲਾ ਹੈ, ਆਮ ਆਦਮੀ ਬਣੇ ਮਹਾਨ ਭਾਈ। ਪੂਰੇ ਗੁਰੂ ਦੀ ਸੇਵਾ ਹੈ ਤਾਰ ਦਿੰਦੀ, ਅਮਰਜੀਤ ਸਿਆਂ ਹੁੰਦਾ ਕਲਿਆਣ ਭਾਈ।
ਸ਼ਰਧਾ ਨਾਲ ਜੇ ਰਹੇ ਇਨਸਾਨ ਲੱਗਾ, ਕਿਹੜਾ ਕੰਮ ਜੋ ਸਦਾ ਨਾ ਹੋਵੇ। ਪਿੱਛੇ ਭਗਤਾਂ ਦੇ ਫਿਰੇ ਭਗਵਾਨ ਭੱਜਾ, ਮਗਰ ਵਛੜੂ ਜਿਸ ਤਰ੍ਹਾਂ ਗਾਂ ਹੋਵੇ। ਇੱਕ ਪਲ ਤੇ ਘੜੀ ਨਾ ਦੂਰ ਹੋਵੇ, ਪੁੱਤ ਨਲੋੜਾ ਜਿਸ ਤਰ੍ਹਾਂ ਮਾਂ ਹੋਵੇ। ਪਾਣੀ ਪਾਈਏ ਜਿਸ ਦਰਖਤ ਨੂੰ ਸਾਫ਼ ਦਿਲ ਨਾਲ, ਠੰਡੀ ਕਿਉਂ ਨਾ ਉਸ ਦੀ ਛਾਂ ਹੋਵੇ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜੋ ਭੱਟਾਂ ਨੇ ਲਿਖਿਆ ਹੈ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਆਓ ਜੋ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਨੂੰ ਧਿਆਈਏ, ਮੁਖ ਨੂੰ ਕਰੀਏ ਪਵਿੱਤਰ, ਗੱਜ ਕੇ ਕਹੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸੰਤ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਇੱਕ ਉਸ ਵੇਲੇ ਇਸਤਰੀ ਦੇ ਉੱਤੇ ਬਹੁਤ ਵੱਡਾ ਕਹਿਰ ਕੀਤਾ ਜਾਂਦਾ ਸੀ, ਉਹਦੇ ਪਤੀ ਦੇ ਨਾਲ ਉਹਨੂੰ ਸਤੀ ਕਰ ਦਿੱਤਾ ਜਾਂਦਾ ਸੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਮਰਜ਼ਾਦਾ ਬੰਦ ਕਰਾਈ। ਪੰਡਤਾਂ ਦਾ ਸਾਹਮਣਾ ਹੋਰ ਸਾਹਮਣਾ ਕਰਦੇ ਤੀਸਰੇ ਪਾਤਸ਼ਾਹ ਮਹਾਰਾਜ ਜੀ ਨੂੰ ਕਰਨਾ ਪਿਆ। ਸਾਧ ਸੰਗਤ ਜੀ, ਇੱਥੇ ਬਸ ਨਹੀਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਸਿੱਖਾਂ ਨੂੰ, ਜਿਹੜੇ ਉਹਨਾਂ ਨੂੰ ਮੰਨਣ ਵਾਲੇ ਨੇ, ਉਹਨਾਂ ਨੂੰ ਗੁਰੂ ਸਾਹਿਬ ਜੀ ਨੇ ਆਨੰਦ ਬਖਸ਼ਿਆ, ਉਹਨਾਂ ਨੂੰ ਭਾਣੇ ਵਿੱਚ ਰਹਿਣ ਦਾ ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਨੇ ਹੁਕਮ ਕੀਤਾ ਕਿ ਜਿਵੇਂ ਗੁਰੂ ਕੇ ਸਿੱਖ ਦੇ ਘਰ ਜਾਂ ਬੱਚਾ ਜਾਂ ਬੱਚੀ ਪੈਦਾ ਹੋਵੇ, ਉਦੋਂ ਵੀ ਆਨੰਦ ਸਾਹਿਬ ਜੀ ਦਾ ਪਾਠ ਪੜ੍ਹਿਆ ਜਾਂਦਾ ਹੈ, ਤੇ ਜਦੋਂ ਅੰਤਮ ਸਮਾਂ ਆ ਜਾਏ, ਮੜੀਆਂ ਦੇ ਵਿੱਚ ਖੜਿਆ ਜਾਂਦਾ ਹੈ, ਤੇ ਸਾਧ ਸੰਗਤ ਜੀ ਉਦੋਂ ਵੀ ਆਨੰਦ ਸਾਹਿਬ ਜੀ ਦਾ ਪਾਠ ਪੜ੍ਹਿਆ ਜਾਂਦਾ ਹੈ। ਵਾਰੇ ਵਾਰੇ ਜਾਈਏ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ, ਜਿਨ੍ਹਾਂ ਨੇ ਔਰ ਜਿਹੜਾ ਚੁਰਾਸੀ ਕੱਟ ਦਿੱਤੀ ਗਈ ਗੁਰੂ ਸਾਹਿਬ ਜੀ ਨੇ, ਔਰ ਕਵੀ ਲਿਖਦਾ, ਪਹਿਲਾ ਤੀਰਥ ਰਚ ਕੇ ਕੱਟੀ ਜਮਾਂ ਦੀ ਫਾਂਸੀ, ਪੌੜੀਆਂ ਉੱਪਰ ਪਾਠ ਕਰੂ ਜੋ ਮੁੱਕ ਜੂ ਗੇੜ ਚੁਰਾਸੀ। ਜਨਮ ਜਨਮ ਦੇ ਦੁੱਖ ਮਿਟ ਜਾਂਦੇ ਜੋ ਬੌਲੀ ਵਿੱਚ ਨਹਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਤੇਰੇ ਦਰ ਤੇ ਸ਼ਰਧਾ ਰੱਖ ਕੇ ਜੋ ਵੀ ਆਵੇ ਸਵਾਲੀ, ਮੂੰਹੋਂ ਮੰਗੀਆਂ ਮਿਲਣ ਮੁਰਾਦਾਂ, ਕੋਈ ਨਾ ਮੁੜਦਾ ਖਾਲੀ। ਇਹ ਦਰ ਗੁਰੂ ਨਾਨਕ ਸਾਹਿਬ ਦਾ ਐਸਾ ਹੈ ਤੀਸਰੇ ਪਾਤਸ਼ਾਹ ਦਾ। ਇਸ ਕਵਿਤਾ ਨੂੰ ਬਿਆਨ ਕਰਨ ਲੱਗੇ ਨੇ ਜੋ ਭੱਟਾਂ ਨੇ ਲਿਖਿਆ ਹੈ। ਇਹ ਕਵਿਤਾ ਨੂੰ ਬਿਆਨ ਕਰਨ ਲੱਗੇ ਨੇ ਮੇਜਰ ਸਿੰਘ ਪੰਡੋਰੀ, ਜਗਮੀਤ ਸਿੰਘ ਲੌਕੇ, ਕਵੀਸ਼ਰ ਸਕੱਤਰ ਸਿੰਘ ਪੰਡੋਰੀ ਦਾ ਜਥਾ ਇੰਜ ਬਿਆਨ ਕਰਦਾ।
ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ, ਸਿਫਤ ਲਿਖਾਂਗੀ ਤੇਰੀ, ਤੇਰੇ ਗੁਣ ਵਰਣਨ ਕਰ ਸਕਦੀ ਨਹੀਂ ਇੱਕ ਜੀਭਾ ਮੇਰੀ।
ਉਹ ਵੇਦ ਕਤੇਬ ਤੇ ਲਿਖੀ ਮੁਨੀ ਕੋਈ ਤੇਰਾ ਅੰਤ ਨ ਪਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ, ਸਿਫਤ ਲਿਖਾਂਗੀ ਤੇਰੀ, ਤੇਰੇ ਗੁਣ ਵਰਣਨ ਕਰ ਸਕਦੀ ਨਹੀਂ ਇੱਕ ਜੀਭਾ ਮੇਰੀ।
ਆਓ ਵੇਦ ਕਤੇਬ ਤੇ ਲਿਖੀ ਮੁਨੀ ਕੋਈ ਤੇਰਾ ਅੰਤ ਨ ਪਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਤੇਰੇ ਦਰ ਤੇ ਸ਼ਰਧਾ ਰੱਖ ਕੇ, ਤੇਰੇ ਦਰ ਤੇ ਸ਼ਰਧਾ ਰੱਖ ਕੇ ਜੋ ਵੀ ਆਏ ਸਵਾਲੀ, ਮੂੰਹੋਂ ਮੰਗੀਆਂ ਮਿਲਣ ਮੁਰਾਦਾਂ, ਕੋਈ ਨੀ ਮੁੜਦਾ ਖਾਲੀ।
ਆਓ ਛੇ ਵਿਸ਼ਨੂੰ ਬ੍ਰਹਮਾ ਵੀ ਆ ਕੇ ਤੈਨੂੰ ਸੀਸ ਨਵਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਇਹ ਪਿਛਲੀ ਉਮਰੇ ਗਾਗਰ ਚੁੱਕ ਕੇ ਹੱਥੀਂ ਸੇਵ ਕਮਾਈ, ਸੇਵਕ ਦਰਗਹਿ ਹੋਇਆ ਸੁਰਖਰੂ, ਸਾਨੂੰ ਜਾਚ ਸਿਖਾਈ।
ਆਓ ਸੇਵਾ ਹੈ ਇੱਕ ਦਾਰੂ ਐਸਾ ਜੋ ਮਨ ਦੀ ਕਾਲ ਖਲਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਇਹ ਡਿੱਗੇ ਖੱਡੀ ਵਿੱਚ ਕਹੇ ਜਲਾਹੀ, ਅਮਰੂ ਹੋਊ ਨਥਾਂ, ਨਹੀਂ ਝੱਲੀਏ ਮੈਂ ਥਾਂ ਵਾਲਾ, ਗੁਰੂ ਦੀ ਸੇਵ ਕਮਾਵਾਂ।
ਆਓ ਹੋਇਆ ਝੱਲ ਜਲਾਹੀ ਦਾ ਫਿਰ ਗੁਰੂ ਕਰਕੇ ਮੇਰ ਹਟਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਇਹ ਦਾਤੂ ਮਾਰੀ ਲੱਤ ਜਦੋਂ ਸੀ ਵਿੱਚ ਹੰਕਾਰ ਦੇ ਆ ਕੇ, ਤੋੜ ਦਿੱਤਾ ਤੁਸਾਂ ਮਾਣ ਉਸ ਦਾ ਉਲਟੇ ਚਰਨ ਦਬਾ ਕੇ।
ਆਓ ਤੇਰੀ ਨੀ ਮੰਨਦਾ ਬਾਬਾ ਜੀ, ਦੁਨੀਆ ਜਸ ਪਈ ਗਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਊਚ ਨੀਚ ਦਾ ਭਰਮ ਮਿਟਾ ਕੇ, ਊਚ ਨੀਚ ਦਾ ਭਰਮ ਮਿਟਾ ਕੇ ਸਾਂਝਾ ਲੰਗਰ ਚਲਾਇਆ। ਇੱਕ ਪੰਗਤ ਵਿੱਚ ਰਲ ਕੇ ਬੈਠੋ, ਹਿੰਦੀਆਂ ਨੂੰ ਸਮਝਾਇਆ।
ਓ ਅਸੀਂ ਦੀਦਾਰ ਦਿਆਂਗੇ ਉਸ ਨੂੰ, ਜੋ ਲੰਗਰੋਂ ਰੋਟੀ ਖਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਪਹਿਲਾਂ ਤੀਰਥ ਬੌਲੀ ਰਚ ਕੇ ਕੱਟੀ ਜਮਾਂ ਦੀ ਫਾਂਸੀ, ਪੌੜੀਆਂ ਉੱਤੇ ਪਾਠ ਕਰੂ ਜੋ ਮੁੱਕ ਜਾਊ ਗੇੜ ਚਰਾਸੀ।
ਓ ਜਨਮ ਜਨਮ ਦੇ ਦੁੱਖ ਮਿਟ ਜਾਵਣ, ਜੋ ਬੌਲੀ ਵਿੱਚ ਨਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਮਾਂ ਪਿਓ ਭੈਣ ਭਰਾਵਾਂ ਜਿਸ ਨੂੰ ਘਰੋਂ ਸੀ ਬਾਹਰ ਕਢਾਇਆ, ਉਹ ਪ੍ਰੇਮਾ ਮੁਸ਼ਟੀ ਦਾਤਾ ਦਰ ਤੇਰੇ ਜਦ ਆਇਆ।
ਓ ਤੇਰੀ ਸ਼ਕਤੀ ਪਿਘਲੇ ਤਾਈ, ਲਿੰਗਰ ਚੁੱਕ ਲਿਆਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਸਦੀਆਂ ਇਹ ਨਾ ਆਖੀਆਂ ਨਾ, ਜੋ ਮੜੀਆਂ ਲੱਗ ਜਲਾਨਾ, ਨਾਨਕ ਸਤੀਆਂ ਜਾਣੀਆਂ ਨਾ, ਜੋ ਬਿਰਹੋਂ ਚੋਟ ਮਰਾਨਾ।
ਓ ਤੇਰੀ ਬਾਣੀ ਨਵੀਂ ਫਲਸਫੀ, ਹਿੰਦੀਆਂ ਨੂੰ ਸਮਝਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਇਸੇ ਮੁਕਤੀ ਖਾਤਰ ਜੋਗੀ, ਇਸੇ ਮੁਕਤੀ ਖਾਤਰ ਜੋਗੀ ਜੰਗਲਾਂ ਦੇ ਵਿੱਚ ਜਾਵਣਾ, ਭੋਰਿਆਂ ਦੇ ਵਿੱਚ ਲਾਉਣ ਸਮਾਧੀ, ਲੰਮੀਆਂ ਜਟਾਂ ਵਧਾਵਣਾ।
ਓ ਸਨ ਸਾਹਿਬ ਚੋ ਲੱਗਿਆ ਪੰਛੀ, ਉਹ ਮੁਕਤੀ ਲੈ ਜਾਵੇ।
ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਤੇ ਪਿਆਰਾ ਸਿੰਘ ਪੰਛੀ ਨੇ ਅੱਜ ਤੋਂ ਤਕਰੀਬਨ ਪੰਜਾਹ ਸੱਠ ਸਾਲ ਪਹਿਲਾਂ ਕਵਿਤਾ ਲਿਖੀ ਸੀ ਕਿ ਜੋ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਸ਼ਤਾਬਦੀ ਸਾਢੇ ਚਾਰ ਸੌ ਸਾਲਾ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਦਿਵਸ ਗੋਇੰਦਵਾਲ ਸਾਹਿਬ ਦੀ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਾਧ ਸੰਗਤ ਜੀ ਮਨਾਇਆ ਜਾ ਰਿਹਾ ਹੈ। ਹਰ ਇੱਕ ਮਾਈ ਭਾਈ ਦਾ ਫਰਜ਼ ਬਣਦਾ ਹੈ ਕਿ ਆਪਾਂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋ ਸਾਢੇ ਤਿੰਨ ਸੌ ਸਾਲਾ ਸਾਢੇ ਚਾਰ ਸੌ ਸਾਲਾਂ ਜਿਹੜੀ ਸ਼ਤਾਬਦੀ ਆ ਰਹੀ ਹੈ, ਸਾਧ ਸੰਗਤ ਜੀ, ਆਪਾਂ ਨੂੰ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਜ਼ਰੂਰ ਦਰਸ਼ਨ ਦੀਦਾਰ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।